ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ।
ਕਰੇ ਉਹਨਾਂ ਨੂੰ ਪੂਜਣ ਯੋਗ ਹੀ ਸਮਝੋ। ਪੂਜਣ ਯੋਗ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸਤਨਾਮ ਸਿੰਘ। ਅੱਜ ਫੇਰ ਆ ਗਿਆ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਅੱਜ ਅਸੀਂ ਜਾਵਾਂਗੇ Mandi Gobindgarh, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ, ਜਿੱਥੇ ਅਸੀਂ ਤੁਹਾਨੂੰ ਉੱਥੋਂ ਦਾ ਇਤਿਹਾਸ ਦੱਸਾਂਗੇ ਤੇ ਉਹ ਸਭ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ ਇਸ ਵਲੋਗ ਦੇ ਵਿੱਚ। ਹਾਂਜੀ, ਤਾਂ ਚਲੋ ਆਪਾਂ ਚੱਲਦੇ ਹਾਂ। ਹਾਂਜੀ, ਤਾਂ ਬੁਲਟ ਆਪਾਂ ਕਰ ਲਿਆ ਸਾਫ਼ ਤੇ ਗੁਰਲੀਨ ਨੂੰ ਫੋਨ ਕੀਤਾ ਸੀਗਾ ਕਿ ਚੱਲਦੇ ਹਾਂ। ਬਾਕੀ ਆਪਾਂ ਬੁਲਟ ਕਰ ਲਈਏ ਸਟਾਰਟ। ਚਲੋ ਚੱਲਦੇ ਹਾਂ ਹੁਣ ਆਪਾਂ। ਬੰਦਾ ਬਹੁਤ ਵੇਟ ਕਰਾਉਂਦਾ, ਹਜੇ ਤੱਕ ਨਹੀਂ ਆਇਆਗਾ। ਮੈਨੂੰ ਕਹਿੰਦਾ ਬਾਹਰ ਹੀ ਉਹ ਆਉਂਦਾ ਪਿਆ। ਇਹ ਬੰਦਾ ਬਹੁਤ ਸ਼ਾਤੀਰ ਹੈ, ਮੈਨੂੰ ਉਰੇ ਬੁਲਾ ਲੈਂਦਾ, ਆਪ ਲੇਟ ਆਉਂਦਾ। ਚੱਲ ਬਹਿ ਚੱਲੀਏ। ਆਪਾਂ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ।
ਮਹਾਰਾਜ ਕਹਿੰਦੇ ਕਿ ਉਮਰਾਂ ਵਧਾਉਣ ਲਈ ਸਭ ਤੋਂ ਪਹਿਲਾ ਸਟੈਪ ਜੀ, ਜਦੋਂ ਅਸੀਂ ਪਰਮਾਤਮਾ ਦੇ ਘਰ ਨੂੰ ਤੁਰਨਾ ਹੈ, ਜਾਣਾ ਹੈ, ਮਰ ਕੇ ਨਹੀਂ, ਸੇਵਾ ਅਨੁਸਾਰ, ਸਿਮਰਨ ਅਨੁਸਾਰ ਅਗਲਾ ਜੀਵਨ ਨਿਰਵਾਹ ਕੀਤਾ ਨਾ ਪਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਉਹ ਡੋਲਦਾ ਨਹੀਂ ਫਿਰ, ਉਹ ਨਹੀਂ ਡੋਲਦਾ। ਹੁਣ ਅੱਗੇ ਬਖਸ਼ਿਸ਼ ਕਰ ਰਹੇ ਨੇ। ਗੋਪੀ ਚੰਦ ਹਾਥ ਬੰਦ ਬੋਲਿਓ ਸੁਖ ਹੈ ਕਲਕਾਲ ਭਿਆਨ ਮਹਾਨਰ ਤਾਰਨ ਕੋ ਅਵਤਾਰ ਪਛਾਨਾ। ਅੱਗੇ ਬਖਸ਼ਿਸ਼ ਕਰ ਰਹੇ ਉਹਨਾਂ ਨੂੰ ਪੂਜਣ ਯੋਗ ਹੀ ਸਮਝੋ। ਪੂਜਣ ਯੋਗ ਦਾ ਅਰਥ ਹੈ ਵੀ ਉਹ ਪੂਜਣ ਯੋਗ ਨੇ, ਪਾਰ ਬ੍ਰਹਮ ਪਰਮੇਸ਼ਵਰ ਨੇ ਆਪ ਗੁਰੂ ਨਾਨਕ ਸੱਚੇ ਪਾਤਸ਼ਾਹ, ਉਹਨਾਂ ਨੂੰ ਪੂਜਣ ਯੋਗ ਸਮਝੋ, ਉਹਨਾਂ ਨੂੰ ਪੂਜੋ। ਅੱਗੇ ਗੋਰਖ ਪਿਆਰਿਓ ਸਤਿਗੁਰਾਂ ਦੇ ਭੇਦ ਨੂੰ ਜਾਣਦਾ ਹੈ। ਇਸ ਪੌੜੀ 'ਚ, ਇਸ ਸਵਈਏ 'ਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਕਵੀ ਜੀ ਨੇ। ਕਹਿਣ ਲੱਗੇ ਕਿ ਗੋਰਖ ਭੇਦ ਨੂੰ ਜਾਣਦਾ ਹੈ, ਪਰ ਉਹ ਇਸ ਕਰਕੇ ਆਪਣੇ ਸਿੱਧਾਂ ਦੀ ਸਤਿਗੁਰਾਂ ਨਾਲ ਗੋਸ਼ਟੀ ਕਰਾ ਰਿਹਾ ਕਿ ਜਿਹੜਾ ਇਹਨਾਂ ਦੇ ਅੰਦਰ ਹੰਕਾਰ ਹੈ, ਉਹ ਇਹਨਾਂ ਨੂੰ ਪਤਾ ਲੱਗ ਜਾਏ ਵੀ ਸਾਡੇ ਤੋਂ ਉੱਪਰ ਵੀ ਕੋਈ ਦੁਨੀਆ 'ਚ ਹੈਗਾ।
ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਗਵਾਲੀਅਰ ਦੇ ਕਿਲ੍ਹੇ ਤੋਂ ਚਾਲੀ ਦਿਨ ਦੇ ਲਈ ਇੱਥੇ ਰੁਕੇ ਸਨ।
ਸਾਡੀ ਮੰਡਲੀ ਪੰਜ ਤੱਤਾਂ ਦੀ ਦੇਹ ਬਣੀ ਹੈ, ਤੇਰੀ ਮੰਡਲੀ 'ਚ ਜਾ ਕੇ।
ਇਸ ਸਥਾਨ ਤੇ ਦਸਤਾਰ ਸਿਖਲਾਈ ਦੇ ਕੈਂਪ ਵੀ ਲਗਾਏ ਜਾਂਦੇ ਨੇ। ਪਹਿਲਾਂ ਇਸ ਸਾਈਡ ਗੁਰਦੁਆਰਾ ਬਣਿਆ ਹੋਇਆ ਤੇ ਹੁਣ ਦੂਸਰੀ ਸਾਈਡ ਆ, ਬੈਕ ਸਾਈਡ ਨਵਾਂ ਗੁਰਦੁਆਰਾ ਬਣ ਰਿਹਾ। ਇੱਧਰ ਵਾਲੀ ਸਾਈਡ ਦੇਖ ਸਕਦੇ ਹੋ ਤੁਸੀਂ।
ਇਸ ਥਾਂ ਤੇ ਜਾਨਕੀ ਦਾਸ ਲੋਹਾਰ ਸੀ, ਜਿਨ੍ਹਾਂ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਸਤਰ ਬਣਵਾਏ ਸਨ ਤੇ ਉਹਨਾਂ ਨੂੰ ਉਹਨਾਂ ਦੇ ਬਣਾਏ ਸ਼ਸਤਰ ਬੜੇ ਹੀ ਪਸੰਦ ਆਏ। ਤਾਂ ਉਹਨਾਂ ਨੇ ਉਹਨਾਂ ਨੂੰ ਕੁਝ ਮੰਗਣ ਲਈ ਕਿਹਾ, ਤਾਂ ਉਹਨਾਂ ਨੇ ਕਿਹਾ ਕਿ ਗੁਰੂ ਜੀ, ਇੱਥੇ ਲੋਹਾਰ ਤਾਂ ਬਹੁਤ ਨੇ, ਪਰ ਇੱਥੇ ਲੋਹੇ ਦੀ ਬਹੁਤ ਕਮੀ ਆ। ਤਾਂ ਗੁਰੂ ਜੀ ਨੇ ਵਰ ਦਿੱਤਾ ਕਿ ਇੱਕ ਸਮੇਂ ਇੱਥੇ ਲੋਹਾ ਮੰਡੀ ਬਣ ਜਾਵੇਗੀ। ਇਹ ਉਹ ਸਰੋਵਰ ਹੈ ਜਿੱਥੇ ਕੱਤਕ ਦੀ ਪੂਰਨਮਾਸ਼ੀ ਦੇ ਵਾਲੇ ਦਿਨ ਨਹਾਤਿਆਂ ਹਰ ਦੁੱਖ ਦੂਰ ਹੋ ਜਾਂਦੇ ਹਨ। ਇਹ ਉਹ ਬੇਰੀ ਹੈ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਕੇ ਬੈਠਿਆ ਕਰਦੇ ਸਨ ਤੇ ਕਥਾ ਕਰ ਕਰਿਆ ਕਰਦੇ ਸਨ। ਇਹਦੇ ਉੱਪਰ ਹੁਣ ਨਵਾਂ ਗੁਰਦੁਆਰਾ ਬਣ ਰਿਹਾ ਹੈ, ਜਿਸ ਥੋੜ੍ਹੇ ਹੀ ਸਮੇਂ ਬਾਅਦ ਜਦੋਂ ਬਣ ਕੇ ਤਿਆਰ ਹੋ ਜਾਏਗਾ ਤਾਂ ਥੱਲੇ ਇਸ ਸਥਾਨ 'ਤੇ ਭੋਰਾ ਸਾਹਿਬ ਬਣਾਇਆ ਜਾਏਗਾ। ਰੋਕੀ ਯਾਰ ਮਾੜਾ ਜਿਹਾ, ਕੁਝ ਖੜਕਦਾ ਦੇਖੀ, ਮੈਨੂੰ ਲੱਗਦਾ ਸਲੈਂਸਰ ਖੜਕਦਾ। ਇੱਥੇ ਰੋਕੀ ਸਾਈਡ ਤੇ। ਆਹੀ ਆਹੀ ਹਿੱਲੀ ਜਾਂਦਾ ਇਹਦਾ ਪੇਚ ਢਿੱਲਾ ਹੋ ਗਿਆ ਮੈਨੂੰ ਲੱਗਦਾ ਇਹਦਾ। ਇੱਥੋਂ ਹੀ ਆਹ ਦੇ ਜਮਾ ਹੀ ਹਿੱਲਣ ਲੱਗ ਗਿਆ ਤਾਂ ਬਹੁਤ ਜ਼ਿਆਦਾ। ਆਪਾਂ ਆ ਗਏ ਆ ਚੋੜੇ ਬਾਜ਼ਾਰ 'ਚ, ਨਾ ਦੇਖ ਕੇ ਲਾਈ ਦੁਕਾਨ ਦਾ ਪਿੱਛੇ ਰਹਿ ਗਈ ਮਾਮਾ। ਲਓ ਜੀ, ਸਲੈਂਸਰ ਸਾਰਾ ਖੁੱਲ ਗਿਆ ਆਪਣਾ। ਵਾਸ਼ਨ ਖੁੱਲਦੀ ਹੈ ਇੱਥੇ ਤੇ ਸੈੱਟ ਹੋਊਗਾ। ਮੁੰਡਾ ਗਿਆ ਵਾਸ਼ਨ ਲੈਣ। ਲਓ ਜੀ, ਅੰਦਰ ਵੀ ਚੂੜੀ ਪਈ ਆ, ਹੁਣ ਟਾਇਟ ਹੋਇਆ ਸਲੈਂਸਰ।
ਅੱਗੇ ਐਤਵਾਰ ਆ, ਜਾਣਾ ਘਰੇ ਟਾਈਮ ਨਾਲ।
ਹਾਂਜੀ, ਤਾਂ ਅਸੀਂ ਪਹੁੰਚ ਚੁੱਕੇ ਆਪਣੇ ਘਰੇ ਤੇ ਇੱਥੇ ਵਲੋਗ ਨੂੰ ਕਰਦੇ ਹਾਂ ਐਂਡ। ਸਾਡੇ ਅਗਲੇ ਵਲੋਗ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਆਪਣੇ ਚੈਨਲ ਦੇ ਨਾਲ ਜੁੜੇ ਰਹੋ ਨਵੇਂ ਤੋਂ ਨਵੇਂ ਬਲੌਗ ਦੇ ਲਈ। ਬਸ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਸਾਡੀ ਵੀਡੀਓ ਨੂੰ ਤੇ ਹੋਰ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਬਾਏ।